ਤੇ ਸਾਰਿਆਂ ਨੂੰ ਇਹ ਬੇਨਤੀ ਹੈ ਵੀ ਸਾਰੇ ਇਹ ਰੋਡ ਰਿਪੇਅਰ ਕਰਨ ਦੇ ਵਿੱਚ ਸਹਿਯੋਗ ਕਰੋ। ਤੁਹਾਨੂੰ ਵੀ ਪਤਾ ਕੁਝ ਰਿਪੇਅਰ ਕਰਨ ਲਈ ਖਰਚਾ ਆਉਂਦਾ ਹੈ ਤੇ ਮਾਤਾ ਗੁਜਰੀ ਭਲਾਈ ਕੇਂਦਰ ਨੂੰ ਅ, ਕਿਸੇ ਵੀ ਤਰ੍ਹਾਂ ਨਾਲ ਕੋਈ ਰੇਤੇ ਬਜਰੀ ਨਾਲ, ਸੀਮਿੰਟ ਨਾਲ, ਇੱਟਾਂ ਨਾਲ, ਰੁਪਈਏ ਨਾਲ, ਜਿਵੇਂ ਵੀ ਸਹਿਯੋਗ ਕਰਕੇ ਇਹਨਾਂ ਦੀ ਆਪਾਂ ਮਦਦ ਕਰੀਏ। ਧੰਨਵਾਦ ਜੀ।
ਸਰਾਏ ਸਾਬਕਾ ਸਰਪੰਚ। ਗੈਸ ਐਸੀ ਰੋਡ ਦੇ ਉੱਪਰ ਅੱਜ ਅਸੀਂ ਖੜੇ ਹਾਂ, ਜਿਹੜੀ ਕਿ ਸ਼ਹਿਰ ਦੀ ਸਭ ਤੋਂ ਮੇਨ ਰੋਡ ਹੈ। ਇਸ ਰੋਡ ਦੇ ਉੱਤੋਂ ਛੋਟੇ ਛੋਟੇ ਬੱਚੇ, ਡੀਆਈ ਪਬਲਿਕ ਸਕੂਲ, ਸਰਕਾਰੀ ਸਕੂਲ, ਗਰਲ ਸਕੂਲ, ਸਾਰੇ ਤਕਰੀਬਨ ਇਹ ਮੇਨ ਰੋਡ ਨੂੰ ਆਪਾਂ ਯੂਜ਼ ਕਰਦੇ ਹਾਂ। ਛੋਟੇ ਛੋਟੇ ਬੱਚੇ ਇੱਥੇ ਲੰਘਦੇ ਸੀ। ਬਰਸਾਤਾਂ ਦੇ ਦਿਨਾਂ ਦੇ ਵਿੱਚ ਬਹੁਤ ਬੁਰਾ ਹਾਲ ਹੋ ਜਾਂਦਾ, ਇੱਥੇ ਗੋਡੇ ਗੋਡੇ ਪਾਣੀ ਭਰ ਜਾਂਦਾ ਹੈ। ਅਸੀਂ ਇਹ ਸਾਰੇ ਮਾਰਕੀਟ ਇਕੱਠੇ ਹੋ ਕੇ ਸੜਕ ਦੀ ਰਿਪੇਅਰ ਦੇ ਲਈ ਬੇਨਤੀ ਕੀਤੀ ਪਹਿਲਾਂ ਸਰਕਾਰਾਂ ਨੂੰ, ਤਾਂ ਉਹਨਾਂ ਨੇ ਇਹ ਕਿਹਾ ਕਿ ਇਹ ਸੜਕ ਬਣੀ ਨੂੰ ਅਜੇ ਸਾਢੇ ਤਿੰਨ ਸਾਲ ਹੀ ਹੋਏ ਨੇ, ਢਾਈ ਸਾਲ ਹੋਰ ਅਸੀਂ ਇਹਦੀ ਰਿਪੇਅਰ ਨਹੀਂ ਕਰਵਾ ਸਕਦੇ। ਉਸ ਤੋਂ ਬਾਅਦ ਅਸੀਂ ਸਾਰਿਆਂ ਨੇ ਫੈਸਲਾ ਕੀਤਾ, ਮਾਤਾ ਗੁਜਰੀ ਜੀ ਭਲਾਈ ਕੇਂਦਰ ਨੂੰ ਬੇਨਤੀ ਕੀਤੀ ਕਿ ਤੁਸੀਂ ਕੋਈ ਸੇਵਾ ਕਰਕੇ ਸਾਡੀ ਇਹ ਸੜਕ ਨੇਪਰੇ ਚਾੜ੍ਹ ਦਿਓ। ਤਾਂ ਮਾਤਾ ਗੁਜਰੀ ਜੀ ਭਲਾਈ ਕੇਂਦਰ ਨੇ, ਮਾਸਟਰ ਕੁਲਵੰਤ ਸਿੰਘ ਨੇ ਤੇ ਹੋਰ ਸਾਰੇ ਸੰਸਥਾ ਦੇ ਮੈਂਬਰਾਂ ਨੇ ਇਹਦੀ ਰਿਪੇਅਰ ਕਰਨ ਦੀ ਸੋਚੀ। ਪਹਿਲਾਂ ਇਹ ਸੀ ਕਿ ਇਹਦੇ ਉੱਤੇ ਖਰਚਾ ਜਿਹੜਾ ਰਿਪੇਅਰ ਦਾ ਬਹੁਤ ਘੱਟ ਆਊਗਾ, ਵੀ ਛੋਟੇ ਮੋਟੇ ਟੋਏ ਸੀਗੇ, ਬਰਸਾਤਾਂ ਤੋਂ ਪਹਿਲਾਂ ਵੀ ਰਿਪੇਅਰ ਕਰ ਦਿਆਂਗੇ। ਪਰੰਤੂ ਹੁਣ ਬਰਸਾਤਾਂ ਤੋਂ ਬਾਅਦ ਇਹ ਸੜਕ ਦਾ ਹੋਰ ਵੀ ਬੁਰਾ ਹਾਲ ਹੋ ਗਿਆ, ਪਰੰਤੂ ਇਹ ਰਿਪੇਅਰ ਕਰਨੀ ਵੀ ਜ਼ਰੂਰੀ ਸੀ। ਮਾਤਾ ਜੀ ਗੁਜਰੀ ਭਲਾਈ ਕੇਂਦਰ ਨੂੰ ਅਸੀਂ ਫਿਰ ਬੇਨਤੀ ਕੀਤੀ ਕਿ ਇਹਨੂੰ ਰਿਪੇਅਰ ਕੀਤਾ ਜਾਵੇ। ਹੁਣ ਜਦੋਂ ਇਹਦਾ ਐਸਟੀਮੇਟ ਹੈ ਅੱਜ ਹਜ਼ਾਰਾਂ ਛੱਡ ਲੱਖਾਂ ਦੇ ਵਿੱਚ ਪਹੁੰਚਿਆ ਪਿਆ ਹੈ, ਤਾਂ ਮੈਂ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਮਾਤਾ ਗੁਜਰੀ ਜੀ ਭਲਾਈ ਕੇਂਦਰ ਨੂੰ ਸਹਿਯੋਗ ਦੇ ਕੇ।
ਉਹ ਆਪਾਂ ਨੂੰ ਪਤਾ ਹੈ ਕਿ ਇਹ ਸੜਕ ਜੋ ਪੁਰਾਣੀ ਗੈਸ ਰੋਡ ਹੈ, ਸਭ ਤੋਂ ਜ਼ਿਆਦਾ ਬੁਰਾ ਹਾਲ ਹੈ ਔਰ ਸਭ ਤੋਂ ਜ਼ਿਆਦਾ ਇਹ ਸੜਕ ਹੀ ਚੱਲਦੀ ਹੈ ਜੋ ਬਾਹਰਲੇ ਇਲਾਕਿਆਂ ਨੂੰ ਸ਼ਹਿਰ ਨਾਲ ਮਿਲਾਉਂਦੀ ਹੈ। ਪਿੱਛੇ ਜੇ ਸਾਨੂੰ ਇੱਥੋਂ ਪਤਾ ਲੱਗਿਆ ਸੀ ਕਿ ਦੋ ਬੱਚੇ ਗਿਰਨ ਕਰਕੇ ਉਹਨਾਂ ਦੇ ਸਿਰ ਤੇ ਟਾਂਕੇ ਵੀ ਲਾਉਣੇ ਪਏ ਤੇ ਬਹੁਤ ਲੋਕ ਇੱਥੋਂ ਗਿਰਦੇ ਨੇ, ਖਾਸ ਕਰਕੇ ਜਦੋਂ ਪਾਣੀ ਖੜਾ ਹੋ ਜਾਂਦਾ ਹੈ, ਰੋੜਿਆਂ ਦਾ ਪਤਾ ਨਹੀਂ ਲੱਗਦਾ, ਸਕੂਟੀ ਸਲਿੱਪ ਕਰ ਜਾਂਦੀ ਹੈ। ਸੋ ਇਸ ਕਰਕੇ ਭਲਾਈ ਦਾ ਕਾਰਜ ਸਮਝਦੇ ਹੋਏ ਦੁਕਾਨਦਾਰਾਂ ਵੱਲੋਂ ਜਦੋਂ ਸਾਨੂੰ ਕਿਹਾ ਗਿਆ ਕਿ ਅਸੀਂ ਇਹ ਕੰਮ ਸ਼ੁਰੂ ਕਰਨ ਦਾ ਉਪਰਾਲਾ ਕੀਤਾ, ਇਹਨਾਂ ਨੇ ਫੰਡ ਵੀ ਕਾਫੀ ਇਕੱਠਾ ਕਰ ਲਿਆ ਹੈਗਾ। ਸੋ ਅਸੀਂ ਇਹਨਾਂ ਦੇ ਸਹਿਯੋਗ ਦੇ ਨਾਲ ਇਹ ਸੜਕ ਦਾ ਕੰਮ ਅੱਜ ਸ਼ੁਰੂ ਕੀਤਾ। ਪਹਿਲਾਂ ਕੀਤਾ ਸੀ ਸ਼ੁਰੂ, ਸੀਮਿੰਟ ਦੇ ਗੱਟੇ ਵੀ ਪਾ ਲਏ ਸੀ, ਪਰ ਮੀਂਹ ਆ ਗਿਆ। ਹੁਣ ਦੁਬਾਰਾ ਫੇਰ ਮੀਂਹਾਂ ਤੋਂ ਬਾਅਦ, ਦੁਸਹਿਰਾ ਖਤਮ ਹੋਣ ਤੋਂ ਬਾਅਦ ਅੱਜ ਇਹ ਕੰਮ ਸ਼ੁਰੂ ਕਰ ਰਹੇ ਹਾਂ। ਇਸੇ ਨਾਲ ਹੀ ਅਸੀਂ ਸ਼ਹਿਰ ਦੇ ਵਿੱਚ ਜੋ ਜਿੱਥੇ ਵੀ ਟੋਏ ਹੈਗੇ ਨੇ, ਉਹ ਵੀ ਭਰਨ ਦਾ ਕੰਮ ਕਰਾਂਗੇ। ਸੋ ਸਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਰਲ ਕੇ ਕੰਮ ਕਰੀਏ, ਸਹਿਯੋਗ ਦਿਓ। ਆਪਣੇ ਬੱਚੇ ਨੇ, ਆਪਣੀ ਰਾਹਗੀਰ ਨੇ ਜੋ ਗਿਰਦੇ ਨੇ। ਆਪਾਂ ਸਾਰਾ ਕੁਝ ਸਰਕਾਰਾਂ ਤੇ ਨਾ ਛੱਡੀਏ, ਕਿਉਂਕਿ ਨੁਕਸਾਨ ਆਪਣਿਆਂ ਨੂੰ ਹੁੰਦਾ ਹੈ। ਸੋ ਸਾਰੇ ਵੱਧ ਤੋਂ ਵੱਧ ਸਹਿਯੋਗ ਦਿਓ। ਤੁਹਾਡਾ ਇਮਾਨਦਾਰੀ ਨਾਲ ਪੈਸਾ ਜਿਹੜਾ ਹੈ ਇਹਨਾਂ ਕੰਮਾਂ ਤੇ ਲੱਗੇਗਾ। ਸੋ ਜਿਨ੍ਹਾਂ ਨੇ ਵੀ ਸਹਿਯੋਗ ਦਿੱਤਾ ਹੈ, ਪੈਸਾ ਇਕੱਠਾ ਕੀਤਾ ਹੈ, ਧੰਨਵਾਦ।